ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਸਾਰਿਆਂ ਦਾ। ਇਹ ਕੋਈ vlog ਨਹੀਂਗਾ, ਇਹ ਮੇਰੇ ਦਿਲ ਦੀਆਂ ਗੱਲਾਂ। ਤੁਸੀਂ ਥੰਬਨੇਲ ਸਾਰਿਆਂ ਨੇ ਪੜ੍ਹ ਲਿਆ ਗਾ। ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਇਹ ਦਮ ਇਹ ਗੱਲ ਮੇਰੇ ਦਿਮਾਗ 'ਚ ਉਸ ਦਿਨ ਦੀ ਚੱਲਦੀ ਜਦੋਂ ਦਾ ਮੈਂ ਚੈਨਲ ਬਣਾਇਆ, ਪਰ ਮੈਂ ਸੋਚਿਆ ਸੀ ਵੀ ਥੋੜ੍ਹੇ ਜਿਹੇ ਬੰਦੇ ਜੁੜ ਜਾਣ, ਉਸ ਤੋਂ ਬਾਅਦ ਸਾਰਿਆਂ ਸਾਹਮਣੇ ਇਹ ਗੱਲਬਾਤ ਰੱਖਾਂਗੇ। ਜੇ ਮੈਂ ਸਹੀ ਹੋਇਆ ਤਾਂ ਤੁਸੀਂ ਸਾਰੇ ਜਣਿਆਂ ਨੇ ਕਮੈਂਟ ਬਾਕਸ 'ਚ ਮੈਨੂੰ ਆਪੋ ਆਪਣੇ ਵਿਚਾਰ ਸਾਰਿਆਂ ਨੇ ਦੱਸਣੇ ਆ। ਸੋ ਗੱਲਬਾਤ ਸ਼ੁਰੂ ਕਰਦੇ ਹਾਂ। ਆਪਣੇ ਪਿੰਡ ਦੀ ਹਜ਼ਾਰ ਕੁ ਵੋਟ ਆ ਅਤੇ ਦੋ ਕੁ ਹਜ਼ਾਰ ਬੰਦਾ ਆਪਣੇ ਪਿੰਡ ਦੇ ਵਿੱਚ ਰਹਿੰਦਾ, ਪਰ ਫਿਰ ਵੀ ਸਾਡੇ ਪਿੰਡ ਦੇ ਵਿੱਚ ਦੋ ਗੁਰਦੁਆਰੇ ਆ। ਉਹਦਾ ਕਾਰਨ ਇਹ ਨਹੀਂ ਗਾ ਵੀ ਪਿੰਡ ਵੱਡਾ ਬਹੁਤ ਆ ਵੀ ਦੋ ਗੁਰਦੁਆਰੇ ਚਾਹੀਦੇ ਆ, ਵੀ ਦੂਜੇ ਪਾਸੇ ਪਿੰਡ ਦੇ ਉਹ ਸੰਗਤਾਂ ਤੋਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ ਨਹੀਂ ਜਾਂਦਾ ਜਾਂ ਆਪਦਾ ਪਾਠ ਪੂਜਾ ਕਰਨ ਵਾਸਤੇ ਪਹੁੰਚਿਆ ਨਹੀਂ ਜਾਂਦਾ। ਉਹਦਾ ਕਾਰਨ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਚਾਰ ਪੰਜ ਵੱਡੇ ਘਰ ਹੈਗੇ ਆ ਜੀ ਜਿਹੜੇ ਸਾਰੇ ਪਿੰਡ ਨੂੰ ਟਿਕਣ ਨਹੀਂ ਦਿੰਦੇ। ਕੋਈ ਸਮਝ ਨਹੀਂ ਆਉਂਦੀ ਵੀ ਦੋ ਗੁਰਦੁਆਰੇ ਕਿਉਂ ਆ, ਇੱਕ ਹੋਣਾ ਚਾਹੀਦਾ ਸੀਗਾ। ਸਿਰਫ ਚਾਰ ਪੰਜ ਬੰਦ ਬੰਦਿਆਂ ਦੀ ਵਜ੍ਹਾ ਨਾਲ ਸਾਰੇ ਪਿੰਡ ਦੇ ਵਿੱਚ ਇੱਕ ਤਰ੍ਹਾਂ ਪਾੜ ਪਿਆ ਖੜ੍ਹਾ। ਪਿੰਡ ਸਾਰਾ ਦੋਵੇਂ ਗੁਰਦੁਆਰੇ 'ਚ ਜਾਂਦਾ। ਉਹ ਜਿਹੜੇ ਕਮੇਟੀ ਵਾਲੇ ਬੰਦੇ ਆ ਉਹ ਸਿਰਫ ਆਪਦੇ ਗੁਰਦੁਆਰੇ 'ਚ ਰਹਿੰਦੇ ਆ ਅਤੇ ਦੂਜੇ ਕਮੇਟੀ ਵਾਲੇ ਦੂਜੇ ਗੁਰਦੁਆਰੇ 'ਚ ਰਹਿੰਦੇ ਆ। ਦੋਵੇਂ ਗੁਰਦੁਆਰਿਆਂ 'ਤੇ ਕਰੋੜ ਕਰੋੜ ਰੁਪਈਆ ਲੱਗ ਗਿਆ ਇੱਦੂ ਪਹਿਲਾਂ, ਅਤੇ ਹਾਲੇ ਉਹ ਚੰਗੀ ਤਰ੍ਹਾਂ ਤਿਆਰ ਨਹੀਂ ਹੋਏ, ਹੋਰ ਪੈਸੇ ਲੱਗਣੇ ਆ। ਉਦੋਂ ਬਾਅਦ ਜੇ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਛਕਿਆ, ਸ੍ਰੀ ਸਾਹਿਬ ਪਾਈ ਆ, ਉਹ ਗੁਰਦੁਆਰੇ ਦੇ ਰਖਵਾ ਰਖਵਾਲੇ ਆ ਦੋਵੇਂ ਗੁਰਦੁਆਰਿਆਂ ਦੇ। ਉਹ ਸਿਰੇ ਦੇ ਖੱਚ ਬੰਦੇ ਆ, ਉਹਨਾਂ ਨੇ ਕੋਈ ਪੁੱਠਾ ਸਿੱਧਾ ਕੰਮ ਛੱਡਿਆ ਨਹੀਂ ਜਿਹੜਾ ਦੁਨੀਆਂ 'ਤੇ ਕਰਨ ਵਾਲਾ ਹੋਵੇ ਨਾ। ਉਦੋਂ ਬਾਅਦ ਉਹ ਬਾਬੇ ਬਣ ਗਏ, ਮਤਲਬ ਉਹ ਉਹਨਾਂ ਦੇ ਲਸੰਸ ਬਣ ਗਏ, ਉਹਨਾਂ ਨੇ ਸ਼੍ਰੀ ਸਾਹਿਬ ਪਾ ਲਈਆਂ, ਉਹਨਾਂ ਨੂੰ ਕੋਈ ਪੁੱਠਾ ਸਿੱਧਾ ਕਹਿਣ ਵਾਲਾ ਜੰਮਿਆ ਨਹੀਂ, ਉਹ ਸਿਆਣੇ ਹੋ ਗਏ। ਉੱਥੋਂ ਜਦੋਂ ਇਹ ਆਪਣੇ ਪਿੰਡ ਦੀ ਗੱਲ ਆ, ਇੱਥੋਂ ਮੇਰੇ ਦਿਮਾਗ 'ਚ ਪਤਾ ਨਹੀਂ ਕਿੰਨੇ ਹੀ ਸਵਾਲ ਉੱਭਰੇ ਆਏ ਵੀ ਕਿੰਨੀਆਂ ਹੀ ਗੱਲਾਂ ਮੇਰੇ ਦਿਮਾਗ 'ਚ ਆ ਗਈਆਂ ਵੀ ਪਤਾ ਨਹੀਂ ਕਿੰਨੇ ਪਿੰਡਾਂ ਦੇ ਇਹੀ ਹਾਲ ਹੋਣੇ ਆ ਵੀ ਦੋ ਦੋ ਗੁਰਦੁਆਰੇ, ਨਿੱਕੇ ਜਿਹੇ ਪਿੰਡ, ਵਾਸ਼ਾਂ ਲਾਈਆਂ ਕਿੱਲਿਆਂ ਦੇ ਹਿਸਾਬ ਨਾਲ, ਅਤੇ ਗਰੀਬ ਬੰਦੇ ਵੀ ਵਿੱਚ ਰਗੜੇ ਜਾਂਦੇ ਆ, ਛੋਟੇ ਜ਼ਿਮੀਂਦਾਰ ਵੀ ਰਗੜੇ ਜਾਂਦੇ ਆ, ਅਤੇ ਵੱਡੇ ਘਰ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ, ਉਹ ਵੇਚ ਦੀ ਚਲਾਕੀਆਂ ਖੇਡ ਜਾਂਦੇ ਆ ਸਾਰੇ ਗੁਰਦੁਆਰੇ 'ਚ। ਇਸ ਵਿਸ਼ੇ 'ਤੇ ਸ਼੍ਰੋਮਣੀ ਕਮੇਟੀ ਨੂੰ ਵੀ ਸੋਚਣਾ ਚਾਹੀਦਾ ਜਾਂ ਇਸ ਵਿਸ਼ੇ 'ਤੇ ਕੋਈ ਇਹਨਾਂ ਨੂੰ ਆਪਦਾ ਕਾਨੂੰਨ ਵਗੈਰਾ ਕੱਢਣਾ ਚਾਹੀਦਾ ਵੀ ਇੰਨੇ ਇੰਨੇ ਬੰਦਿਆਂ ਵਾਸਤੇ ਇੱਕ ਗੁਰਦੁਆਰਾ ਬਹੁਤ ਆ। ਹਾਂ, ਬਣਾ ਸਕਦੇ ਆ, ਸੱਤਰ ਸੱਤਰ ਗੁਰਦੁਆਰੇ ਬਣੀ ਜਾਂਦੇ ਆ ਹਰੇਕ ਪਿੰਡ ਦੇ ਵਿੱਚ, ਪਰ ਰੌਲਾ ਇਸ ਗੱਲ ਦਾ ਵੀ ਸ਼ਰਧਾ ਤੁਹਾਡੀ ਕਿੰਨੀ ਕੁ। ਪਿੰਡ ਦੇ ਵਿਚਾਲੇ ਗੁਰਦੁਆਰਾ ਹੋਣਾ ਚਾਹੀਦਾ, ਸਾਰਾ ਪਿੰਡ ਮੱਥਾ ਟੇਕੇ। ਜਿੱਥੇ ਜਿੱਥੇ ਦੋ ਤਿੰਨ ਹਜ਼ਾਰ ਆਬਾਦੀ ਆ, ਉੱਥੇ ਇੱਕ ਗੁਰਦੁਆਰਾ ਬਹੁਤ ਆ ਮੇਰੇ ਹਿਸਾਬ ਨਾਲ ਤਾਂ ਇੱਕ ਪਿੰਡ ਦੇ ਵਿੱਚ। ਚਲੋ ਇਹ ਤਾਂ ਵਿਸ਼ੇ ਇਹ ਵਿਸ਼ਾ ਵੱਖਰਾ, ਇਸ ਵਿਸ਼ੇ 'ਤੇ ਆਪਾਂ ਵੱਖਰੇ ਤੌਰ 'ਤੇ ਵੱਖਰੀ ਵੀਡੀਓ ਬਣਾ ਕੇ ਉਸ ਵਿਸ਼ੇ ਉਸ ਵੀਡੀਓ 'ਚ ਗੱਲਬਾਤ ਕਰਾਂਗੇ। ਪਰ ਹੁਣ ਗੱਲ ਇਹੀ ਆ ਵੀ ਲਸੰਸ ਕਿਵੇਂ ਬਣਾਉਂਦੇ ਆ।
ਅਤੇ ਲਸੰਸ ਬਣਾ ਕੇ ਕਿਤੇ ਨਾ ਕਿਤੇ ਆਪਣੇ ਧਰਮ ਨੂੰ ਲੀਕ ਵੀ ਲਾਉਂਦੇ ਆ। ਹੁਣ ਕਈ ਵੀਡੀਓ ਦੇਖਦੇ ਹਾਂ ਆਪਾਂ, ਡੇਰਾ ਡੇਰਿਆਂ 'ਚ ਬੈਠੇ ਆ, ਸ਼੍ਰੀ ਸਾਹਿਬ ਪਾਈ ਆ, ਬੈਠੇ ਥੱਲੇ ਆ, ਬਾਬੇ ਬੰਨੀ ਵੇਖੀ ਜਾਂਦੇ, ਜਿਹੜਾ ਉੱਥੇ ਸਾਧ ਕੋਈ ਵੀ ਬੈਠਾ ਮਲੰਗ ਬੰਦਾ, ਉਹ ਤੋਂ ਉਹਦੇ ਸਾਹਮਣੇ ਬੈਠੇ ਫਰਿਆਦਾਂ ਕਰੀ ਜਾਂਦੇ ਵੀ ਰੱਬਾ ਤੂੰ ਸਾਡਾ ਰੱਬ ਆ। ਫਿਰ ਤੁਸੀਂ ਸ਼੍ਰੀ ਸਾਹਿਬ ਤਾਂ ਲਾਹ ਦਿਓ, ਦੁਨੀਆਂ ਸਾਹਮਣੇ ਪ੍ਰੇਜ ਪ੍ਰੈਜੈਂਟ ਕਰ ਰਹੇ ਆ ਨਾ ਤੁਸੀਂ ਉਹਨੂੰ। ਸ਼੍ਰੀ ਸਾਹਿਬ ਤੁਹਾਡੇ ਪਾਈ ਹੈ, ਤੁਹਾਡਾ ਕਿਰਦਾਰ ਤਾਂ ਸਿੱਖ ਵਾਲਾ ਹੀ ਹੈ ਨਾ, ਚਾਰਾਂ ਬੰਦਿਆਂ 'ਚ ਤੁਸੀਂ ਖੜ੍ਹੇ ਹੋ, ਕਿਹਨੂੰ ਪੇਸ਼ ਕਰਦੇ ਹੋ ਸ਼੍ਰੀ ਸਾਹਿਬ ਪਾ ਕੇ? ਇੱਕ ਸਿੱਖ ਧਰਮ ਆ, ਉਹਨੂੰ ਤੁਸੀਂ ਸਾਰਿਆਂ ਦੇ ਸਾਹਮਣੇ ਲੈ ਕੇ ਗਏ ਹੋ, ਉਹਨੂੰ ਸਾਰਿਆਂ ਸਾਹਮਣੇ ਪੇਸ਼ ਕਰਦੇ ਹੋ। ਕਿੰਨੀ ਮਾੜੀ ਗੱਲ ਆ, ਕੀ ਮੈਸੇਜ ਆਊਗਾ ਲੋਕਾਂ ਨੂੰ? ਇੱਕ ਪਾਸੇ ਤਾਂ ਆਪਾਂ ਆਖੀ ਜਾਂਦੇ ਹਾਂ ਵੀ ਸਿੱਖ, ਜਿਹੜਾ ਬੰਦਾ ਸਿੱਖ ਆ, ਸ੍ਰੀ ਸਾਹਿਬ ਪਾਈ ਆ, ਪ੍ਰੋਪਰ ਉਹ ਪੱਗ ਬੰਨ੍ਹਦਾ, ਪ੍ਰੋਪਰ ਗੁਰੂ ਘਰ ਨੂੰ ਮੰਨਦਾ, ਉਹ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਰੱਬ ਮੰਨਦਾ, ਉਹਦੇ ਉਹਦੇ ਵਿੱਚ ਜੋ ਲਿਖਿਆ, ਜੋ ਉਹਦੇ ਵਿੱਚ ਹੈਗਾ, ਉਹ ਜੋ ਉਹਦਾ ਇਤਿਹਾਸ ਆ ਉਹਨੂੰ ਮੰਨਦਾ, ਉਹਦੇ ਹਿਸਾਬ ਨਾਲ ਚੱਲਦਾ, ਉਹਦੇ ਹਿਸਾਬ ਨਾਲ ਜ਼ਿੰਦਗੀ ਜਿਉਂਦਾ। ਇੱਕ ਪਾਸੇ ਆਪਾਂ ਇੱਕ ਆਪਣੇ ਵਰਗੇ ਬੰਦੇ ਨੂੰ ਰੱਬ ਮੰਨੀ ਬੈਠੇ ਹਾਂ। ਕਮਾਲ ਦੀ ਗੱਲ ਆ ਯਾਰ, ਇਹ ਗੱਲ ਕਿੱਧਰ ਨੂੰ ਚੱਲੀ ਹੈ ਕੋਈ ਸਮਝ ਨਹੀਂ ਆਉਂਦੀ, ਕੋਈ ਕਹਾਣੀ ਦਾ ਪਤਾ ਨਹੀਂ ਲੱਗ ਰਿਹਾ। ਤੁਸੀਂ ਸਾਰੇ ਜਣੇ ਮੈਨੂੰ ਇਹ ਚੀਜ਼ ਜ਼ਰੂਰ ਸਮਝਾਇਓ ਵੀ ਜਿਹੜਾ ਸਿੱਖ ਆ, ਪ੍ਰੋਪਰ ਸਿੱਖ ਆ, ਸ਼੍ਰੀ ਸਾਹਿਬ ਪਾਈ ਆ, ਗੁਰ ਗੁਰੂ ਘਰ ਜਾਂਦਾ, ਗੁਰਦੁਆਰੇ ਜਾ ਕੇ ਅੰਮ੍ਰਿਤ ਅੰਮ੍ਰਿਤਪਾਨ ਕੀਤਾ ਉਹਨੇ ਅਤੇ ਸਿਰ 'ਤੇ ਉਹਦੇ ਸੋਹਣੀ ਪੱਗ ਬੰਨ੍ਹੀ ਆ, ਦਸਤਾਰ ਬੰਨ੍ਹੀ ਵੀ ਆ, ਸੋਹਣਾ ਦਾੜਾ ਬਣਾਇਆ, ਅਤੇ ਉਹ ਜਾ ਕੇ ਕਿਸੇ ਪਖੰਡੀ ਬਾਬੇ ਦੇ ਸਾਹਮਣੇ ਗੋਡਿਆਂ ਭਾਰ ਹੋਇਆ ਬੈਠਾ ਹੋਵੇ, ਸ੍ਰੀ ਸਾਹਿਬ ਉਹਦੇ ਪਾਈ ਹੋਵੇ, ਕਿੱਡਾ ਕੁ ਸੋਹਣਾ ਲੱਗੂਗਾ। ਤਾਂ ਮੈਨੂੰ ਲੱਗਿਆ ਵੀ ਇਸ ਵਿਸ਼ੇ 'ਤੇ ਥੋੜ੍ਹੀ ਜਿਹੀ ਗੱਲ ਕਰਨੀ ਚਾਹੀਦੀ ਹੈ ਵੀ ਲਾਇਸੈਂਸ ਕਿਵੇਂ ਬਣਾ ਲੈਂਦੇ ਆ। ਇੱਕ ਦੋ ਸਾਡੇ ਘਰਾਂ ਦੇ ਬੰਦੇ ਵੀ ਹੈਗੇ ਆ, ਹੁਣ ਮੈਂ ਜੇ ਤੁਹਾਡੇ ਸਾਰਿਆਂ ਸਾਹਮਣੇ ਨਾਂ ਲੈਂਦਾ, ਪਿੰਡ ਦਾ ਨਾਂ ਲੈਂਦਾ ਜਾਂ ਕੁਛ ਵੀ ਆ, ਅਤੇ ਫਿਰ ਉਹ ਥੋੜ੍ਹੀ ਜਿਹੀ ਗੱਲ ਕੰਟਰੋਵਰਸ਼ਲ ਹੋ ਜਾਂਦੀ ਆ। ਵੀ ਉਹਨਾਂ ਨੂੰ ਵੇਖ ਕੇ ਵੀ ਬਈ ਮੇਰਾ ਥੋੜ੍ਹਾ ਜਿਹਾ ਵਿਸ਼ਵਾਸ ਚੱਕਿਆ ਗਿਆ ਇਸ ਚੱਕਰ ਇਸ ਇਸ ਕੰਮ ਤੋਂ ਵੀ ਸ਼੍ਰੀ ਸਾਹਿਬ ਵਾਲੇ ਸਾਰੇ ਬੰਦੇ ਚੰਗੇ ਨਹੀਂ ਹੁੰਦੇ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਨੱਬੇ ਪਰਸੈਂਟ ਬੰਦੇ ਬਹੁਤ ਚੰਗੇ ਹੁੰਦੇ ਆ, ਮੰਨਦੇ ਹਾਂ ਆਪਾਂ, ਉਹ ਸੱਚ ਦੇ ਰਾਹ 'ਤੇ ਚੱਲਦੇ ਆ, ਕਿਰਤ ਕਰਦੇ ਆ, ਵੰਡ ਛਕਦੇ ਆ, ਕਿਸੇ ਦਾ ਮਾੜਾ ਨਹੀਂ ਕਰਦੇ, ਸਬਰ ਰੱਖਦੇ ਆ, ਗੁਰੂ ਘਰ ਨੂੰ ਮੰਨਦੇ ਆ, ਬਹੁਤ ਵਧੀਆ। ਪਰ ਦਸ ਪਰਸੈਂਟ ਬੰਦੇ, ਆਪਾਂ ਇਹ ਗੱਲ ਮੰਨਣੀ ਪੈਣੀ ਤੁਹਾਨੂੰ ਸਾਰਿਆਂ ਨੂੰ ਵੀ, ਮੈਂ ਵੀ ਮੰਨਦਾ ਅਤੇ ਮੈਨੂੰ ਤਾਂ ਯਕੀਨ ਆ ਦਸ ਪਰਸੈਂਟ ਬੰਦੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਸ਼੍ਰੀ ਸਾਹਿਬ ਪਾਈ ਆ ਅਤੇ ਉਹ ਸਿਰੇ ਦੇ ਖੱਚ ਬੰਦੇ ਆ। ਉਹ ਪਹਿਲਾਂ ਵੀ ਪਹਿਲਾਂ ਵਾਲੀ ਜ਼ਿੰਦਗੀ 'ਚ ਵੀ ਖੱਚ ਸੀ ਅਤੇ ਗਾਂਹ ਵਾਲੀ ਜ਼ਿੰਦਗੀ 'ਚ ਵੀ ਖੱਚ ਹੋ ਗਏ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਚਾਲੀ ਪੰਤਾਲੀ ਸਾਲ ਤੱਕ ਜਿਹੜਾ ਬੰਦਾ ਰੱਜ ਕੇ ਨਸ਼ੇ ਕਰਦਾ ਰਿਹਾ, ਰੱਜ ਕੇ ਜਨਾਨੀਬਾਜ਼ੀ ਕਰਦਾ ਰਿਹਾ, ਰੱਜ ਕੇ ਲੋਕਾਂ ਨੂੰ ਕੁੱਟਦਾ ਰਿਹਾ, ਕਬਜ਼ੇ ਲੈਂਦਾ ਰਿਹਾ, ਲੋਕਾਂ ਨਾਲ ਧੱਕੇ ਕਰਦਾ ਰਿਹਾ, ਉਦੋਂ ਬਾਅਦ ਕਿਤੇ ਨਾ ਕਿਤੇ ਪਤਾ ਨਹੀਂ ਉਹ ਉਹਦੇ ਦਿਮਾਗ 'ਚ ਕੀ ਆਉਂਦਾ, ਉਹ ਸ੍ਰੀ ਸਾਹਿਬ ਪਾ ਲੈਂਦਾ ਆਪਦੇ ਗਲ 'ਚ, ਅੰਮ੍ਰਿਤ ਛਕ ਲੈਂਦਾ ਅਤੇ ਉਹ ਕਹਿੰਦਾ ਮੈਂ ਗੁਰੂ ਵਾਲਾ ਬਣ ਗਿਆ। ਇਹ ਪਤਾ ਨਹੀਂ ਕਿਵੇਂ ਗੁਰੂ ਵਾਲੇ ਐਂ ਲੋਕ ਬਣ ਜਾਂਦੇ ਆ।
ਕਮਾਲ ਦੀ ਗੱਲ ਆ। ਕੋਈ ਉਹਨਾਂ ਨੇ ਇਤਿਹਾਸ ਨਹੀਂ ਸੁਣਿਆ, ਕੋਈ ਉਹਨਾਂ ਦਾ ਉਧਰ ਨੂੰ ਝੁਕਾਅ ਹੈ ਨਹੀਂ, ਕਦੇ ਉਹ ਗੁਰਦੁਆਰੇ ਨਹੀਂ ਗਏ, ਉਹ ਉਹ ਗੁਰੂ ਵਾਲੇ ਬਣ ਗਏ। ਪਤਾ ਨਹੀਂ ਕਿਵੇਂ ਬਣ ਗਏ, ਕੋਈ ਸਮਝ ਨਹੀਂ ਆਉਂਦੀ। ਅਤੇ ਇੱਕ ਗੁਰੂ ਵਾਲੇ ਉਹ ਵੀ ਆ ਜਿਹੜੇ ਜਿਨ੍ਹਾਂ ਦਾ ਸਾਰਾ ਪਰਿਵਾਰ ਹੀ ਗੁਰੂ ਵਾਲਾ, ਜਵਾਕ ਵੀ ਗੁਰੂ ਵਾਲੇ ਆ, ਘਰੇ ਗੁਰੂ ਗ੍ਰੰਥ ਸਾਹਿਬ ਆ ਉਹਨਾਂ ਦੇ, ਸਾਰਾ ਦਿਨ ਪੂਜਾ ਕਰਦੇ ਆ, ਅਗਾਂਹ ਪੀੜ੍ਹੀ ਦਰ ਪੀੜ੍ਹੀ ਉਹ ਮੰਨਦੇ ਆ ਅਤੇ ਉਹਨਾਂ ਦੇ ਵਿੱਚੋਂ ਵੀ ਬੱਚੇ ਪੁੱਠੇ ਸਿੱਧੇ ਨਿਕਲ ਜਾਂਦੇ ਆ। ਇੱਕ ਗੁਰੂ ਵਾਲੇ ਉਹ ਵੀ ਆ। ਫਿਰ ਆਪਾਂ ਕੀ ਮੰਨੀਏ ਵੀ ਕੌਣ ਚੰਗਾ ਕੌਣ ਮਾੜਾ? ਕੋਈ ਸਮਝ ਨਹੀਂ ਆ ਰਹੀ ਕੋਈ ਕਹਾਣੀ। ਮੈਨੂੰ ਸਾਰੇ ਜਣੇ ਤੁਸੀਂ ਕਮੈਂਟਾਂ 'ਚ ਇੱਕ ਪ੍ਰੋਪਰ ਜ਼ਰੂਰ ਇਹ ਗੱਲ ਦੱਸਿਓ, ਮੇਰਾ ਤੁਹਾਡੇ ਸਾਰਿਆਂ ਨੂੰ ਇਹ ਸਵਾਲ ਆ ਵੀ ਜਿਹੜੇ ਬੰਦੇ ਅੰਮ੍ਰਿਤ ਛਕ ਕੇ ਵੀ ਦਾਰੂ ਪੀਂਦੇ ਆ, ਆਥਣੇ ਜਿਹੜੀ ਸ਼੍ਰੀ ਸਾਹਿਬ ਆ ਲਾਹ ਕੇ ਕਿੱਲੀ 'ਤੇ ਟੰਗ ਦਿੰਦੇ ਆ, ਤੜਕੇ ਨਹਾ ਕੇ ਸੋਹਣੇ ਕੱਪੜੇ ਪਾ ਕੇ ਅਤੇ ਸ਼੍ਰੀ ਸਾਹਿਬ ਦੁਬਾਰਾ ਗਲ ਦੇ ਵਿੱਚ ਪਾ ਕੇ ਅਤੇ ਗੁਰਦੁਆਰਾ ਸਾਹਿਬ ਜਾਂਦੇ ਆ, ਉਹ ਬੰਦੇ ਯਾਰ ਕਿਵੇਂ ਸੱਚੇ ਹੋਣਗੇ? ਰੱਬ ਉਹਨਾਂ ਦਾ ਪਤਾ ਨਹੀਂ ਕਿਵੇਂ ਫਾਇਦਾ ਕਰੂਗਾ। ਮੇਰਾ ਦਿਮਾਗ ਇਹਨਾਂ ਗੱਲਾਂ ਦੇ ਸਵਾਲ ਪੁੱਛਦਾ। ਫਿਰ ਹੁਣ ਮੈਂ ਜੇ ਪਿੰਡ 'ਚ ਕਿਸੇ ਨੂੰ ਪੁੱਛਦਾ ਤਾਂ ਸਾਰੇ ਕਹਿਣਗੇ ਕਮਲਾ। ਸੋ ਸੋਰੇ ਤੁਹਾਡੇ ਸਾਰਿਆਂ ਸਾਹਮਣੇ ਮੈਂ ਆਪਦੇ ਮਨ ਦੀ ਗੱਲ ਰੱਖੀ ਆ ਅਤੇ ਤੁਸੀਂ ਸਾਰਿਆਂ ਨੇ ਬਈ ਮੈਨੂੰ ਆਪ ਆਪੋ ਆਪਣੇ ਜਵਾਬ ਦੇਣੇ ਆ। ਵੀਡੀਓ ਸਾਰੀ ਦੇਖਿਓ ਅਤੇ ਮੇਰੀ ਕਿਤੇ ਗਲਤੀ ਵੀ ਹੋਵੇ ਤਾਂ ਮੈਨੂੰ ਮਾਫ ਕਰ ਦਿਓ, ਕਿਉਂਕਿ ਮੇਰੇ ਦਿਮਾਗ 'ਚ ਇਹ ਗੱਲਾਂ ਸੀਗੀਆਂ ਅਤੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਤੀਆਂ ਅਤੇ ਤੁਸੀਂ ਸਾਰਿਆਂ ਨੇ ਮੈਨੂੰ ਆਪਦੇ ਆਪਦੇ ਜਵਾਬ ਕਮੈਂਟ ਬਾਕਸ ਦੇ ਵਿੱਚ ਦੇ ਦੇਣੇ ਆ। ਧੰਨਵਾਦ ਜੀ ਸਾਰਿਆਂ ਦਾ। ਬਸ ਇੰਨੀਆਂ ਕੁ ਗੱਲਾਂ ਸੀਗੀਆਂ ਵੀ ਗੁਰਦੁਆਰੇ ਅਸੀਂ ਵੀ ਜਾਂਦੇ ਹਾਂ, ਪਰ ਅਸੀਂ ਵਾਲ ਸਾਡੇ ਕੱਟੇ ਵੇ ਆ, ਦਾੜ੍ਹੀ 'ਤੇ ਸਾਡੇ ਮਸ਼ੀਨ ਲੱਗੀ ਵੀ ਆ ਅਤੇ ਅਸੀਂ ਵੀ ਕਹਿੰਦੇ ਅਸੀਂ ਸਿੰਘ ਹਾਂ। ਅਤੇ ਇੱਕ ਸਿੰਘ ਉਹ ਆ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਕੀਤੀਆਂ, ਸਿੱਖ ਧਰਮ ਲਈ ਲੜੇ, ਹੁਣ ਵੀ ਲੜਦੇ ਆ। ਇੱਕ ਧਰਮ ਇੱਕ ਹੈਗੇ ਆ ਸਿੰਘ ਕਮੇਟੀਆਂ ਵਾਲੇ। ਸ਼੍ਰੋਮਣੀ ਕਮੇਟੀ ਦਾ ਬਜਟ Punjab ਸਰਕਾਰ ਦੀ ਬਜਟ ਨਾਲੋਂ ਕਿਤੇ ਵੱਡਾ, ਪਰ ਦਿਸਦਾ ਨਹੀਂ ਕਿੱਥੇ ਆ ਵੱਡਾ, ਸਮਝ ਨਹੀਂ ਆਉਂਦੀ ਕੁਛ। ਸੋ ਸ਼੍ਰੋਮਣੀ ਕਮੇਟੀ 'ਤੇ ਆਪਾਂ ਵੱਖਰੇ ਤੌਰ 'ਤੇ ਇੱਕ ਬਾਈਟ ਲਿਆ, ਬਾਈਟ ਵਗੈਰਾ ਸਾਰਾ ਦੱਸਾਂਗੇ, ਉਹ 'ਚ ਵੀ ਆਪਾਂ ਵੱਖਰੇ ਤੌਰ 'ਤੇ ਗੱਲਬਾਤ ਕਰਾਂਗੇ। ਅੱਜ ਮੇਰਾ ਮਨ ਬਸ ਇੰਨੀ ਕੁ ਗੱਲ ਕਰਨ ਦਾ ਸੀਗਾ, ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਣ ਦਾ ਸੀਗਾ। ਤੁਸੀਂ ਸਾਰੇ ਜਣੇ ਕਮੈਂਟਾਂ ਦੇ ਵਿੱਚ ਆਪਣੀਆਂ ਗੱਲਾਂ, ਆਪਣੇ ਮੇਰੀ ਸੋਚ ਕਿਹੋ ਜਿਹੀ ਆ, ਚੰਗੀ ਆ, ਮਾੜੀ ਆ, ਆਪਦੇ ਕਮੈਂਟ ਬਾਕਸ 'ਚ ਤੁਸੀਂ ਆਪਦੇ ਵਿਚਾਰ ਸਾਰਿਆਂ ਨੇ ਦੇਣੇ ਆ। ਅਤੇ ਚੈਨਲ ਨਾਲ ਜੁੜੋ ਯਾਰ ਸਾਰੇ, ਥੋੜ੍ਹੇ ਹੌਲੀ ਹੌਲੀ ਮੇਰੇ ਦਿਲ ਦੀਆਂ ਗੱਲਾਂ ਸੁਣਿਆ ਕਰੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਉਂਦੇ ਵਸਦੇ ਰਹੋ, ਬਣੇ।